ਬਹੁਤ ਰੂਮ ਪਤਾ ਕਰ ਲਏ ਬਾਈ ਅਸੀਂ, ਧਰਮਸ਼ਾਲਾ ਵੀ ਫੁੱਲ ਹੋ ਗਈ। ਹਰੇਕ ਜਣਾ 2000, 1500, 2000, 1500 ਇੰਨੇ ਪੈਸੇ ਮੰਗਦੇ ਆ। ਰੋਡ ਦੇ ਨਾਲ ਨਾਲ ਆ ਤੁਰ ਕੇ ਜਾਣ ਵਾਸਤੇ ਮੈਨੂੰ ਤਾਂ ਡਰ ਹੀ ਲੱਗਦਾ ਇਧਰੋਂ, ਕਿ ਐਂ ਲੱਗਦਾ ਵੀ ਇੱਧਰ ਨੂੰ ਖਿੱਚੀ ਜਾਂਦਾ ਹੁੰਦਾ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੀ ਤਾਂ ਕਾਹਦੀ ਗੁੱਡ ਮਾਰਨਿੰਗ ਆ, ਗੁੱਡ ਮਾਰਨਿੰਗ ਸਾਡੀ ਐਸੇ ਪੁਲ ਤੇ ਹੋਈ ਆ ਬਾਈ। ਰਾਤ ਅਸੀਂ ਇੱਥੇ ਹੀ ਰਾਤ ਕੱਟੀ ਹੈਗੀ। ਤੇ ਰਾਤ ਤਾਂ ਕਿਹੜੀ 2 ਵਜੇ ਪਏ ਸੀਗੇ, ਹੁਣ 6 ਵਜੇ ਉੱਠ ਖੜੇ। ਬਸ ਕਿਹੜਾ ਸੁੱਤੇ ਸੁੱਤੇ ਤੁਹਾਨੂੰ ਪਤਾ ਹੀ ਆ। ਐਡਾ ਸਾਨੂੰ ਕੋਈ ਬਾਹਲਾ ਚੱਕਰ ਵਾਲੀ ਗੱਲ ਨਹੀਂ ਵੀ ਅਸੀਂ ਓਯੋ ਵਾਲੇ ਬੈੱਡ ਭਾਲਦੇ ਆ ਬਾਈ। ਅਸੀਂ ਤਾਂ ਸਾਨੂੰ ਜਿੱਥੇ ਲੋਟ ਲੱਗਦਾ ਐ ਨਹੀਂ ਪਤਾ ਕਿੱਥੇ ਟੇਢੇ ਹੋ ਜਾਈਏ। ਅਸੀਂ ਉਹ ਬਾਹਲਾ ਕੰਫਰਟੇਬਲ ਜ਼ੋਨ ਵਾਲੇ ਬੱਚੇ ਹੈ ਨਹੀਂ ਗੇ, ਅਸੀਂ ਧੱਕੇ ਧੱਕੇ ਖਾਣ ਵਾਲੇ ਹੀ ਆਗੇ।
ਰਿਲੈਕਸੋ ਦੀਆਂ ਚੱਪਲੀਆਂ ਵਾਲੇ ਆ।
ਰਿਲੈਕਸੋ ਦੀਆਂ ਚੱਪਲੀਆਂ ਵਾਲੇ। ਤੇ ਹੁਣ ਆਪਾਂ ਟ੍ਰੇਨ ਹਰਪਾਲ ਸਹੀ ਪਤਾ ਕਰ ਲਈਏ ਜਾ ਕੇ, ਫੋਨ ਵੀ ਚਾਰਜ ਕਰਨਾ ਜਾ ਕੇ, ਲੱਭਦੇ ਆ ਕਿਸੇ ਪਾਸੇ ਪਲੱਗ। ਬਾਈ ਹੁਣ ਦੁਬਾਰੇ ਟਿਕਟ ਲੈਣੀ ਪਈ ਆ ਸਵੇਰੇ। ਹੁਣ 9:30 ਦਾ ਟਾਈਮ ਦੱਸਿਆ ਹਰਪਾਲ, 9:30 ਦਾ ਟਾਈਮ ਦੱਸਿਆ ਹੈਂ?
ਹੁਣ ਸੌਖਾ ਹੀ ਸਰ ਗਿਆ ਯਾਰ।
ਹੁਣ ਕਿੰਨੇ ਦਿੱਤੀ ਆ? 100 ਰੁਪਏ ਦੀ। ਹਾਂ, ਅੰਬਾਲਾ ਕੈਂਟ ਟੂ ਕਾਲਕਾ। ਹੁਣ 100 ਰੁਪਏ ਦੀ ਟਿਕਟ ਦਿੱਤੀ ਆ, ਰਾਤ 130 ਰੁਪਏ ਦਿੱਤੀ ਸੀ ਨਾ। ਤੇ ਟਾਈਮ 9:30, 1 ਨੰਬਰ ਲਾਈਨ ਤੇ ਹੈ ਨਾ? ਪੱਕੀ ਗੱਲ ਹੈ, ਰਾਤ ਵਾਲੀ ਤਾਂ ਨਹੀਂ ਹੁੰਦੀ?
ਫਿਰ ਕੀ, ਫੇਰ ਸੌਂ ਜਾਂਗੇ।
<laughs> ਫੇਰ ਪੈ ਜਾਂਗੇ ਕਿ ਇੱਥੇ।
ਆਹ ਦੇਖ ਲਾ, ਰਾਤ ਵਾਲੀ ਦੇਖ, ਟਾਈਮ ਹੋਊਗਾ ਤੇ ਰਾਤ ਦਾ।
ਟਾਈਮ ਟੂਮ ਹੈ ਨਹੀਂ, ਟਾਈਮ ਤਾਂ ਮੈਂ ਰਾਤ ਵੀ ਬਥੇਰਾ ਦੇਖਿਆ। ਹਾਂ।
17 ਦੀ, ਉਹ ਭਰੇ ਵੀ 17 ਦੀ ਹੋ ਗਈ ਵੀ, ਉਹ ਟਾਈਮ ਤਾਂ ਹੋਊਗਾ ਇਹ ਤੇ ਯਾਰ।
ਉਹ ਟਾਈਮ ਹੈ ਨਹੀਂ ਬਾਈ, 130 ਰੁਪਏ ਲਿਖਿਆ ਕੱਲੇ।
ਆਹ ਦੇਖ ਕੀ ਆ।
ਕੀ ਆ? 0027।
ਤੇ 12 ਤੋਂ ਬਾਅਦ 00 ਚੱਲਦਾ ਹੁੰਦਾ ਹੈਗਾ। ਆਪਾਂ 12:30 ਰਾਤ ਟਿਕਟ ਕਟਾਈ।
ਚੱਲ ਟਾਈਮ ਤਾਂ ਫਿਰ ਆਪਾਂ ਨੂੰ ਪਤਾ ਹੀ ਸੀ, ਆਪਾਂ ਤਾਂ ਲਾਈਨ ਗਲਤ ਸੀਗੀ ਆਪਣੀ ਤਾਂ। ਉਹ ਤਾਂ 7 ਨੰਬਰ ਤੇ ਆਈ, ਆਪਾਂ 2 ਨੰਬਰ ਤੇ ਖੜੇ ਸੀ। ਟਾਈਮ ਤਾਂ ਚੱਲ ਆਪਾਂ ਨੂੰ ਕੋਈ ਚੱਕਰ ਨਹੀਂ, ਟਾਈਮ ਤੇ ਤਾਂ ਆਪਾਂ ਸਹੀ ਸੀ। ਹੈਂ, ਉਹ ਗਲਤ ਸੀਗੀ ਜਿਹੜੀ ਆਪਣੀ ਲਾਈਨ ਗਲਤ ਸੀ। ਚੱਲ।
ਹੁਣ 30 ਰੁਪਏ ਘੱਟ ਲਏ ਆਪਾਂ ਨੇ ਤੈਨੂੰ।
ਰਾਤ 1:30 ਵਜੇ ਆਈ ਸੀ ਹਰਪਾਲ। ਅੱਜ ਤੋਂ ਬਾਅਦ ਹੁਣ ਦੇਖਣ ਨੂੰ ਮਿਲੀ ਹੈਗੀ। ਜੇ ਹੁਣ ਵੀ ਗਲਤ ਹੋਈ ਹੈ ਨਾ, ਪਿੰਡ ਮੁੜ ਚੱਲਾਂਗੇ। ਕੀ ਲੱਗਦਾ, ਹੋਊ ਸੀਟ?
ਹੈਂ? ਕੋਈ ਚਾਂਸ ਨਹੀਂ ਸੀਟ ਦਾ।
ਆ ਜਾ, ਆ ਜਾ, ਗਾਂਹ ਆ ਜਾ, ਗਾਂਹ ਆ ਜਾ। ਆਏ ਸੀ ਵਾਲੇ ਚੱਲ ਪਏ। ਚਲੋ ਚਲੋ, ਜਲਦੀ ਸੇ, ਸਾਡੀ ਟ੍ਰੇਨ ਨਾ ਲੰਘ ਜਾਏ, ਜਲਦੀ ਸੇ। ਸ਼ੁਕਰ ਆ ਬਾਈ ਅਸੀਂ ਪੁੱਛ ਲਿਆ, ਨਹੀਂ ਅਸੀਂ ਚੜ੍ਹਨ ਵਾਲੇ ਸੀਗੇ, ਟ੍ਰੇਨ ਇਹ ਬਰਨਾਲੇ ਜਾਂਦੀ ਸੀਗੀ ਤੇ ਨਹੀਂ ਅਸੀਂ ਮੁੜ ਕੇ ਫੇਰ ਬਰਨਾਲੇ ਵਗ ਜਾਂਦੇ। ਚੜ੍ਹ ਗਏ ਸੀ, ਬਸ ਕਸਰ ਥੋੜ੍ਹੀ ਰਹਿ ਗਈ ਸੀਗੀ। ਪੁੱਛਣਾ ਹੁਣ ਜਦੋਂ ਟ੍ਰੇਨ ਆ ਗਈ ਨਾ ਗਾਂਹ ਵਾਲੀ, ਪੰਜ ਸੱਤ ਜਣਿਆਂ ਤੋਂ ਪਹਿਲਾਂ ਪੁੱਛ ਲਾ ਟਿਕਾ ਕੇ ਵੀ ਜਾਊਗੀ, ਠੀਕ ਹੈ।
ਹੈ ਬਾਬਾ, ਜਿਹੜੀ ਆ ਮਿਰਚ ਧਰੀ ਆ ਨਾ ਉੱਤੇ, ਆ ਮਿਰਚ ਵਾਲਾ ਕੰਮ ਸਿਰਾ ਹੋ ਗਿਆ ਨੇ।
ਉਹ ਹੁੰਦਾ ਕੀ ਹੈ, ਡਬਲ ਰੋਟੀ ਹੁੰਦੀ ਨਾ ਇਹ।
ਹਾਂ, ਨਹੀਂ ਨਹੀਂ, ਇਹ ਤਾਂ ਤੰਦੂਰੀ ਰੋਟੀ ਹੈ।
ਖਾ ਕੇ ਦੇਖ, ਬਾਅਦ 'ਚ ਪਤਾ ਲੱਗੂਗਾ।
ਆ ਤੰਦੂਰ ਲਾਈ ਬੈਠਾ ਸਾਹਮਣੇ, ਤੈਨੂੰ ਦਿਖਦਾ ਨਹੀਂ? ਕਿੰਨੇ ਦੀ ਦਿੱਤੀ ਬਾਬਾ ਇਹ ਪਲੇਟ?
30 ਰੁਪਏ।
32 ਰੁਪਈਆਂ ਦੀ, 30 ਰੁਪਈਆਂ ਦੀ ਪਰਚੀ ਦਿੱਤੀ ਆ।
30 ਰੁਪਏ।
ਪਰਚੀ ਕਿਹੜਾ ਜਹਾਜ਼ ਦੀ ਟਿਕਟ ਹੈ? ਬੜੇ ਗਰਮੀ ਗੁਰਮੀ ਚ ਧੱਕੇ ਖਾ ਕੇ ਬਈ ਹਰਪਾਲ ਤੇ ਮੈਂ ਪਹੁੰਚ ਗਏ ਕਾਲਕਾ। ਟਾਈਮ ਹੋ ਗਿਆ 12:30। ਕਾਲਕਾ ਰੇਲਵੇ ਸਟੇਸ਼ਨ ਤੇ ਆ। ਹੁਣ ਇੱਥੋਂ ਟ੍ਰੇਨ Shimla ਨੂੰ ਜਾਊਗੀ ਤਾਂ ਬਾਹਲੀ ਲੇਟ ਜਾਊ। ਕੱਲ ਨੂੰ ਹਰਪਾਲ 3 ਵਜੇ ਜਾਊਗੀ ਕਿ?
ਰਾਤ ਨੂੰ
ਹਾਂ, ਰਾਤ ਨੂੰ 3 ਵਜੇ ਜਾਊਗੀ। ਤੇ ਹੁਣ ਜਾਂਦੇ ਹਾਂ ਅਸੀਂ ਬੱਸ ਸਟੈਂਡ, ਉੱਥੋਂ ਜਾਵਾਂਗੇ ਬੱਸ ਫੜ ਕੇ Shimla. ਵੈਸੇ ਹਵਾ ਥੋੜੀ ਥੋੜੀ ਇੱਥੇ ਠੰਡੀ ਹੈਗੀ, ਜਿਵੇਂ ਉੱਥੇ ਇੰਨੀ ਗਰਮੀ ਸੀ ਪਿੱਛੇ, ਉਨੀ ਗਰਮੀ ਨਹੀਂ ਹੈਗੀ।
ਇੱਥੇ ਹੁਣ ਮਤਲਬ ਕਿ ਜਿਵੇਂ ਆਪਣੇ ਪੰਜਾਬ 'ਚ ਮੀਂਹ ਪੈ ਗਿਆ,
ਹਾਂ, ਲੋ ਜਿਵੇਂ ਲੋ ਚੱਲਦੀ ਸੀ ਹੁੰਦੀ ਆ, ਉਹ ਲੋ ਨਹੀਂ ਚੱਲਦੀ, ਠੀਕ ਆ ਹਵਾ।
ਜਿਵੇਂ ਆਪਣੇ ਪੰਜਾਬ 'ਚ ਮੀਂਹ ਪੈ ਗਿਆ ਤੇ ਉਹ ਜਿਹੀ ਠੰਡ ਆਉਂਦੀ ਆ, ਉਹ ਜਿਹੀ ਤਾਂ ਹੈਗੀ ਇੱਥੇ।
ਹਾਂ, ਉਵੇਂ ਆ, ਉਵੇਂ ਆ। ਆਹ ਖੜੀ ਆ ਜੀ ਟੋਏ ਟ੍ਰੇਨ, ਜਿਹੜੀ ਕਾਲਕਾ ਤੋਂ Shimla ਜਾਂਦੀ ਹੈਗੀ। ਬਸ ਇੱਕ 8-10 ਕੁ ਡੱਬੇ ਆ ਇਹਦੇ ਸਾਰੇ, ਜਿਹੜੀ ਮੇਰੇ ਤੇ ਹਰਪਾਲ ਦੇ ਵੱਸ 'ਚ ਨਹੀਂ ਹੈਗੀ, ਅਸੀਂ ਨਹੀਂ ਜਾ ਸਕਦੇ ਇਹਦੇ ਤੇ।
ਕਾਬਿਲ ਹੈ ਨਹੀਂ ਗੇ।
ਕਾਲਕਾ ਰੇਲਵੇ ਸਟੇਸ਼ਨ ਤੋਂ ਜਾਣਾ ਸੀ ਬਾਈ ਬੱਸ ਸਟੈਂਡ, ਤੇ ਆਟੋ ਵਾਲਾ ਹੁਣ ਲੈਂਦਾ 100 ਰੁਪਈਆ, ਚਾਹੇ ਕਹਿੰਦਾ ਦੋ ਜਾਣੇ ਆ, ਚਾਹੇ ਤਿੰਨੋਂ, ਚਾਹੇ ਇੱਕ, ਰੁਪਈਆ 100 ਹੀ ਲੱਗੂਗਾ।
ਕੀ ਕਹਿੰਦਾ?
ਚੱਲੀਏ ਫਿਰ?
ਕੀ ਕਹਿੰਦਾ? ਦੋ ਜਣੇ ਹੋਏ, ਤਿੰਨ ਜਣੇ ਹੋਣ।
ਹਾਂ, ਰੁਪਈਆ 100 ਹੀ ਲੱਗੂ, ਚਾਹੇ ਕੱਲਾ ਗਾ, ਰੁਪਈਆ ਕਹਿੰਦਾ ਮੈਂ 100 ਹੀ ਲਊਂਗਾ। ਆਟੋ ਵਾਲੇ ਬਈ ਆਟੋ ਤੋਰਨ ਚ ਨਹੀਂ ਆਉਂਦੇ, ਇਹਨਾਂ ਦੇ ਬੜੇ ਲੱਛਣ ਖਰਾਬ ਆ ਗਏ ਪੂਰੇ, ਫੁੱਲ ਫੁੱਲ ਵੱਡਾ ਫੁੱਲ ਆਟੋ ਵਾਲਿਆਂ ਦੇ ਲੱਛਣ ਖਰਾਬ ਆ। ਕੋਲੇ ਖੜਿਆ ਦੇਖ ਲਾ, ਕਹੀ ਜਾਂਦੇ ਪੰਜ ਜਾਣੇ ਅਸੀਂ, ਵੀ ਸਾਨੂੰ ਲੈ ਜਾਓ, ਤੁਰਦੇ ਨਹੀਂ, ਕੋਈ ਵਾਸਤਾ ਨਹੀਂਗਾ, ਆਪਦੀ ਮਨ ਮਰਜ਼ੀ ਨਾਲ ਤੋਰਨਗੇ। ਸਵਾਰੀ ਵਧੀਆ ਪੈਂਦੀ ਲੱਗਦੀ ਹੈ ਨਾ ਇਹਨਾਂ ਨੂੰ। ਹਾਂ, ਆਟੋ ਵਾਲਾ ਤਾਂ ਜੀ ਸਾਨੂੰ ਲੈ ਕੇ ਨਹੀਂ ਗਿਆ, ਤੇ ਉੱਥੇ ਇੱਕ ਬੰਦਾ ਖੜਾ ਸੀ, ਕਹਿੰਦਾ ਤੁਸੀਂ ਇੱਥੇ ਟੀ ਪੁਆਇੰਟ ਤੇ ਜਾਓ, ਐਵੇਂ ਸਟੇਸ਼ਨ ਨਾ ਬੱਸ ਸਟੈਂਡ ਨਾ ਕਰੀ ਜਾਓ। ਕਹਿੰਦਾ ਸਾਹਮਣੇ ਇੱਥੇ, ਕਹਿੰਦਾ 5 ਮਿੰਟਾਂ ਦਾ ਰਾਹ ਗਾ ਟੀ ਪੁਆਇੰਟ, ਉੱਥੇ ਬੱਸਾਂ Shimla ਵਾਲੀਆਂ ਰੁਕਦੀਆਂ ਤੇ ਉਹਦੇ ਤੇ ਚੁੱਪ ਕਰਕੇ ਚੜ੍ਹ ਜਾਓ। ਚੱਖੀ ਉਹ ਤੁਰ ਪਏ, 2-3 ਮਿੰਟ ਤਾਂ ਹੋ ਗਏ ਤੁਰੇ ਜਾਂਦੇ ਨੂੰ, ਗਾਂਹ ਦੇਖਦੇ ਆ ਕਿੰਨੀ ਕੁ ਦੂਰ ਆ। ਆਹ ਪਹੁੰਚ ਗਏ ਬਾਈ ਅਸੀਂ ਟੀ ਪੁਆਇੰਟ ਤੇ, 5 ਮਿੰਟ ਪੂਰੇ ਵੀ ਨਹੀਂ ਸਾਨੂੰ ਲੱਗੇ। ਬਾਈ ਨੇ ਸਹੀ ਦੱਸਿਆ ਸੀ, ਆਟੋ ਵਾਲਾ 100 ਰੁਪਈਆ ਮੰਗਦਾ ਸੀ, ਸਾਨੂੰ 5 ਮਿੰਟ ਵੀ ਨਹੀਂ ਲੱਗੇ ਤੁਰ ਕੇ ਆਉਣ ਤੇ। ਕਿਆ ਵੀ ਨਾ ਬਾਈ, ਗੋਲੀ ਵਾਲਾ ਬੱਤਾ ਬਾਈ ਕਿੰਨੇ ਦੇ ਆਹ ਦੋ ਗਲਾਸ ਹੈ ਗੋਲੀ ਵਾਲੇ ਬੱਤੇ ਦੇ? 25 ਰੁਪਈਆ, 25 ਦਾ ਇੱਕ, 25 ਰੁਪਈਆਂ ਦਾ ਇੱਕ ਦੇ ਦੇ, ਦੋ ਬਣਾ ਦੇ। ਬਾਹਲਾ ਠੰਡਾ ਨਾ ਕਰੀ ਤੇ ਨਿੰਬੂ ਪਾ ਦੀ। ਅਸੀਂ ਬਠਿੰਡੇ ਵਾਲੀ ਗਰਮੀ ਚੋਂ ਆਏ ਆ ਬਾਈ। ਕਿਆ ਕਰਵਾਲ।
ਇਹ ਹੈ ਜੀ ਸੋਲਨ ਦਾ ਬੱਸ ਸਟੈਂਡ। ਇਹ ਜਗ੍ਹਾ ਦਾ ਨਾਂ ਹੈਗਾ ਸੋਲਨ, ਉਹ ਉੱਪਰ ਲਿਖਿਆ ਵੀ ਹੋਏਗਾ। ਜਿਵੇਂ ਪਹਿਲਾਂ ਨਹੀਂ ਪਿੰਡਾਂ 'ਚ ਛੋਟੀਆਂ ਛੋਟੀਆਂ ਬੱਸਾਂ ਜਿਹੀਆਂ ਚੱਲਦੀਆਂ ਹੁੰਦੀਆਂ ਸੀ, ਉਵੇਂ ਛੋਟੀਆਂ ਛੋਟੀਆਂ ਜਿਹੀਆਂ ਬੱਸਾਂ ਆਈਆਂ। ਉਹ ਤਾਂ ਇੱਕ ਬੱਸ ਵੱਡੀ ਖੜੀ ਹੈਗੀ ਆ ਜਿਹਤੇ ਹੁਣ ਸਾਨੂੰ, ਪਹਿਲਾਂ ਅਸੀਂ ਹੋਰ ਬੱਸ ਤੇ ਸੀਗੇ, ਹੁਣ ਆਹ ਬੱਸ ਤੇ ਚੜ੍ਹਾਤਾ ਮਹਿਤਾ। ਪਿੱਦੀ ਜੀ ਬੱਸ ਆ ਇਹ। ਤੇ ਹਜੇ ਕਹਿੰਦੇ ਅੱਧੇ ਰਾਹ ਆਏ ਆ ਸ਼ਿਮਲੇ ਦੇ, ਘੱਟੋ ਘੱਟ 32 ਕਿਲੋਮੀਟਰ ਹੋਰ ਪਿਆ ਗਾ। 1 ਵਜੇ ਪਹੁੰਚ ਗਏ ਸੀ ਬਾਈ ਅਸੀਂ ਕਾਲਕਾ, ਤੇ ਬੱਸ ਵਾਲੇ ਨੇ ਸਾਨੂੰ ਕਿਹਾ ਸੀ, ਕਹਿੰਦਾ 3 ਘੰਟਿਆਂ 'ਚ ਸ਼ਿਮਲੇ ਲਾ ਦੂੰ, ਤੇ ਪਰ 3 ਘੰਟੇ ਨਹੀਂ, 3.5 ਘੰਟਿਆਂ 'ਚ। ਆਹ ਜੀ ਸ਼ਿਮਲੇ ਦਾ ਬੱਸ ਸਟੈਂਡ ਆਹ ਛੋਟਾ ਜਿਹਾ ਸ਼ਿਮਲੇ ਦਾ ਬੱਸ ਸਟੈਂਡ ਆ, ਬਹੁਤ ਵਧੀਆ ਹੈਗਾ। ਤੇ ਬੱਸਾਂ ਨਾ ਪਿੱਦੀਆਂ ਪਿੱਦੀਆਂ ਜਿਹੀਆਂ ਲੱਦੀਆਂ ਹੀ ਤੁਰੀਆਂ ਆਉਂਦੀਆਂ, ਉਹ ਦੇਖ ਸਾਹ ਨਹੀਂ ਆਉਂਦਾ ਉਹਨੂੰ।
ਉਹ ਮੇਰੇ ਪੈਰ ਦਿਖਾਈ।
ਹਰਪਾਲ, ਹੁਣ ਆਪਾਂ ਕਿੱਧਰ ਨੂੰ ਚੱਲ ਗਏ, ਕੁਛ ਪਤਾ ਤਾਂ ਹੈ ਨਹੀਂ ਮੈਨੂੰ। ਆਹ ਹਰਪਾਲ ਦੇ ਬਾਈ ਗਿੱਟੇ ਸੁੱਜੇ ਪਏ ਆ, ਲੈ ਤੁਰ ਤੁਰ ਕੇ। ਇਹ ਬਾਬਾ ਤੂੰ ਯਾਰ ਪ੍ਰੋਡਕਟ ਕੋਈ ਮਾੜਾ ਖਾਧਾ ਲੱਗਦਾ ਹੈ।
तो ना किसी और को भी, आप दो ही लोग आए, कुछ और आते दो चार जने।
ਹੋਰ ਘੱਟ ਆਉਂਦੇ ਆ ਸਾਡੇ ਨਾਲ ਪੰਜਾਬ ਦੇ ਬੰਦੇ ਥੋੜੇ।
हाँ।
ਅਸੀਂ ਫਿਰ ਦੋਨੇ ਖਿੱਚਤਾ ਕੰਮ।
नहीं तो अभी क्या काम है आपके? गेहूं वगैरह होता है क्या? क्या फसल होता है कोई?
ਆ ਹੁਣ ਝੋਨਾ ਹੁੰਦਾ ਸਾਡੇ, ਝੋਨਾ ਲਾਈ ਜਾਂਦੇ ਆ।
अच्छा।
ਹਾਂ।
ਚਾਵਲ।
ਚਾਵਲ।
चावल चावल होता है, हाँ, धान।
ਹਾਂ। ਚੜਾਈ ਵਾਲੀ ਹੈ ਹਰਪਾਲ।
ਗਿੱਟੇ ਪਹਿਲੇ ਹੀ ਸੁੱਜੇ ਪਏ ਆ।
नहीं ना, बस यही है, अब नहीं चढ़ना आपने। ये सारा होटल कॉम्प्लेक्स है अंदर।
ਹੋਟਲ ਆ ਇੱਥੇ ਸਾਰੇ।
नमस्कार भैया।
ਦੇਖ ਓਏ ਡੋਗੀ।
ठीक है। शेरा है, शेरा।
ਹਵਾ ਆ। ਹਰਪਾਲ, ਤੂੰ ਛੱਲੀਆਂ ਮੰਗਦਾ ਸੀ, ਤੂੰ ਕਹਿੰਦਾ ਛੱਲੀ ਮਿਲ ਜੂ, ਕਿਉਂ?
ਮਿਲ ਗਈ ਛੱਲੀ।
ਚੱਲ ਕੋਈ ਨਾ, ਮਾੜਾ ਨਾ ਬਣਾ ਨੂੰ ਲੱਗੇ ਕਰਾਂ।
ਬਾਬਾ ਪੱਗ ਬੰਨੀ।
ਪੱਗ ਬੰਨਣੀ, ਪੱਗ ਬੰਨਣੀ।
ਯੈਸ।
ਮੈਂ ਆ ਲਾਉਂ ਟੋਪੀ ਜੀ। ਹਰਪਾਲ, ਇਹ ਕੰਨ ਤੇ ਮਾਰਦੇ ਹੁੰਦੇ ਥੱਪੜ ਇਹ।
ਪਿੱਛੇ
बस इनको जब खाने की चीज हो ना कोई, वो ढक के लाना बाकी।
ਉਹ ਇੱਕ ਨਾਲ
ਸਾਡੇ ਨੰਗਾ ਕੋਲ ਤਾਂ ਕੀ ਭਾਲਣਗੇ।
ਉਹ ਛੋਟਾ ਜਿਹਾ ਨਾਲ ਚੁੰਬੜਿਆ ਜਾਂਦਾ ਸੀ ਇੱਕ, ਉਹ ਆਉਂਦਾ ਗਾ। ਹਾਂ, ਇਹ ਵੀ ਠੰਡ ਦੇ ਲੈਂਦੇ ਨੇ ਯਾਰ, ਹਨਾ? ਇਹੀ ਮਾਰੂ ਕੰਨ ਤੇ ਜੇ ਪੰਗਾ ਲਿਆ ਇਹਦੇ ਨਾਲ।
ये नहीं मारते दोबारा।
ਓ ਯਾਰ ਕੌਣ?
यहाँ पे ट्रूगोला का भी है ना, महाराजा होटल ट्रूगोला का नाम।
ਕਿਹੜਾ ਹੋਟਲ ਹੈ ਇੱਥੇ ਬਾਈ? ਮਹਾਰਾਜਾ ਹੋਟਲ?
नहीं, अपना है युग।
ਯੁੱਗ।
हाँ जी।
ਯੁੱਗ ਹੋਟਲ।
होटल युग, ये महाराजा इसकी बात कर रहा था। ये यहाँ पे है, इसमें कम से कम 4500 का कमरा।
ਆਹਾ ਮਹਾਰਾਜਾ ਹੋਟਲ ਚ।
हाँ, इसमें।
ਇਹਦੇ ਚ ਵੀ 4500 ਦਾ ਕਮਰਾ ਮਿਲਦਾ।
वीवो वालों का है। इसमें भी बालकनी नहीं है जो हमारे में, मतलब थोड़ी व्यू।
ਵਿੰਗੀਆਂ ਟੇਢੀਆਂ ਗਲੀਆਂ ਬਾਈ।
मजे आ जाएगा चलने का लेवल में।
मज़ा आ जाएगा चलने का।
और ये भी देखो, व्यू देखो कैसा है, आपको ये लगेगा कि हाँ है कुछ।
ਦੇਖੋ ਬਾਈ, ਤੁਸੀਂ ਵੀ ਦੇਖ ਲਓ, ਵਿਊ ਚੈੱਕ ਕਰੋ।
और
ਹੈਂ ਹਰਪਾਲ, ਦੇਖ ਯਾਰ ਕਿਵੇਂ ਘਰ ਬਣਾਏ ਹੋਏ ਆ ਨਾ। ਜ਼ਰੂਰ ਆਉਣਾ ਚਾਹੀਦਾ ਯਾਰ ਇੱਥੇ ਹਰੇਕ ਬੰਦੇ ਨੂੰ। ਹੈਂ?
होटल है सारे।
ਸਾਰੇ ਹੋਟਲ ਆ ਜੀ। ਹਾਂ, ਅੱਛਾ, ਮੈਂ ਘਰ ਸਮਝਿਆ ਵਿੱਚ ਹੀ ਹੋ, ਇਹ ਤਾਂ ਹੋਟਲ ਆ ਬਾਈ ਸਾਰੇ।
ये एरिया ही होटल का है।
ਸਾਰਾ ਏਰੀਆ ਇਹ ਹੋਟਲ ਦਾ, ਮਾਲ ਰੋਡ ਦੇ ਕੋਲੇ। ਮਾਲ ਰੋਡ ਤਾਂ ਇੱਥੇ ਪੂਰਾ ਮਸ਼ਹੂਰ ਆ ਸ਼ਿਮਲੇ ਦਾ। ਆਹ ਦੇਖ, ਪਤਾ ਨਹੀਂ ਕਿੱਧਰ ਕਿੱਧਰ ਜਾਈ ਜਾਂਦੇ ਆ।
काकू। इधर आ जाओ आप, आपको ऐसा व्यू कहाँ मिलेगा?
ਲੈ ਬਾਈ, ਕਿਵੇਂ ਹਰਪਾਲ ਵਿਊ?
आधा Shimla तो ऐसे ही नजर आता है।
ਹਾਂ, ਲੈ ਬਾਈ, ਕਮਰਾ ਤਾਂ ਸੀਗਾ ਬਾਈ ਦਾ ਪੂਰਾ ਵਧੀਆ, ਕਮਰੇ ਤਾਂ ਪੂਰੇ ਵਧੀਆ ਸੀਗੇ। ਗੱਲ ਕਰ ਪੈਸੇ ਬਾਹਲੇ ਮੰਗਦਾ ਸੀ, ਪੈਸੇ ਮੰਗਦਾ ਸੀ 1300-1400 ਰੁਪਈਆ। ਤੇ ਅਜੇ ਪਹਿਲਾਂ ਵੀ ਮੈਂ ਇੱਕ ਵਾਰੀ ਇੱਥੇ ਆਇਆ ਹੋਇਆਗਾ, ਇੰਨੇ ਮਹਿੰਗੇ ਕਮਰੇ ਨਹੀਂ, ਕਮਰਾ ਸਸਤਾ ਵੀ ਮਿਲ ਜਾਂਦਾ ਗਾ। ਇੰਨੇ ਵਾਲੀ ਗੱਲ ਨਹੀਂ ਹੈਗੀ, 1400-1500 ਵਾਲੀ ਗੱਲ ਨਹੀਂ ਸੀਗੀ। ਤੇ ਹੁਣ ਅਸੀਂ ਦੇਖਦੇ ਹਾਂ ਪਹਿਲਾਂ ਤਾਂ ਕਮਰਾ ਲੱਭ ਕੇ ਨਹਾਉਣਾ ਨੂਣਾ, ਫਰੈਸ਼ ਹੋਣਾਗਾ। ਬਹੁਤ ਰੂਮ ਪਤਾ ਕਰ ਲਏ ਬਾਈ ਅਸੀਂ, ਧਰਮਸ਼ਾਲਾ ਵੀ ਫੁੱਲ ਹੋ ਗਈ। ਹਰੇਕ ਜਣਾ 2000, 1500, 2000, 1500 ਇੰਨੇ ਪੈਸੇ ਮੰਗਦੇ ਆ, ਪਰ ਇੰਨੇ ਪੈਸਿਆਂ ਵਾਲੀ ਕੋਈ ਗੱਲਬਾਤ ਸਾਨੂੰ ਲੱਗਦੀ ਨਹੀਂ। ਹੁਣ ਇੱਕ ਬੰਦੇ ਨੂੰ ਫੋਨ ਕੀਤਾਗਾ, ਨੰਬਰ ਲੈ ਕੇ ਆਏ ਸੀ, 800 ਚ ਉਹਦਾ ਕਮਰਾ ਦੇਖਦੇ ਆ। ਤੇ ਆਹ ਰਸਤਾ ਦੇਖੋ ਤੁਸੀਂ। ਕਿਉਂ ਹਰਪਾਲ, ਰੋਡ ਦੇ ਨਾਲ ਨਾਲ ਆ ਤੁਰ ਕੇ ਜਾਣ ਵਾਸਤੇ ਮੈਨੂੰ ਤਾਂ ਡਰ ਹੀ ਲੱਗਦਾ ਇਧਰੋਂ, ਕਿ ਐਂ ਲੱਗਦਾ ਵੀ ਇੱਧਰ ਨੂੰ ਖਿੱਚੀ ਜਾਂਦਾ ਹੁੰਦਾ ਰਾਹ। ਹੁਣ ਬਾਈ ਸਾਨੂੰ ਵੇਟ ਆ ਵੀ ਰਾਤ ਕਦੋਂ ਹੋਊਗੀ। ਜਿਹੜਾ ਰਾਤ ਨੂੰ ਇੱਥੇ ਦੇਖਣ ਵਾਲਾ ਨਜ਼ਾਰਾ ਹੁੰਦਾ ਵਾ ਨਾ, ਲਾਈਟਾਂ ਚੱਲਦੀਆਂ ਜਦੋਂ ਘਰਾਂ 'ਚ, ਬਹੁਤ ਘੈਂਟ ਲੱਗਦਾ ਮੈਨੂੰ ਤਾਂ, ਨਜ਼ਾਰਾ ਆ ਜਾਂਦਾ ਦੇਖ ਕੇ। ਚੱਲਣ ਦੋ ਲਾਈਟਾਂ, ਤੁਹਾਨੂੰ ਵੀ ਦਿਖਾਉਣੇ ਆ ਫਿਰ ਅੱਜ ਝੁੰਡਕਾ। ਇਹਦਾ ਖੱਲ ਖੂੰਜੇ ਵਾਲਿਆ, ਹਾਂ ਤਾਂ ਖੱਲੀਆਂ ਪੈਣ ਲੱਗ ਗਈਆਂ ਚੜ੍ਹ ਚੜ੍ਹ ਪੌੜੀਆਂ। ਹਾਏ ਹਰਪਾਲ, ਸਰੀਰ ਮੰਜਾ ਭਾਲਦਾ।
ਸ਼ੁਕਰ ਆ ਉਹ ਥੱਲੇ ਨੂੰ ਵੀ ਹੈਗੀਆਂ ਪੌੜੀਆਂ। ਹੈਂ? ਹਾਂ, ਇਹ ਤਾਹਾਂ ਨੂੰ ਲਈ ਜਾਣਗੇ। ਨਲੀ ਨਿਕਲਣ ਲੱਗ ਗਈ ਹਰਪਾਲ ਤੁਰ ਤੁਰ ਕੇ।
आजकल सीजन है अभी, आजकल सीजन है।
1000 ਰੁਪਏ ਚ ਬਈ ਆਹ ਕਮਰਾ ਲਿਆ ਸੀ, ਬਥੇਰਾ 600-700 ਵਾਲਾ ਪਾ ਲਿਆ। ਹਾਂ।
ਸ਼ਾਮ ਨੂੰ 9-10 ਵਜੇ ਪਾਣੀ ਆਊਗਾ, ਫੇਰ ਗੀਜ਼ਰ ਚੱਲੂਗਾ।
ਅੱਛਾ, ਇਹ ਤੋਂ ਪਹਿਲਾਂ ਚੱਲਦਾ ਨਹੀਂ?
ਠੰਡੇ ਪਾਣੀ ਨਾਲ ਨਹਾਉਣਾ ਪਊਗਾ।
ਕੋਈ ਨਾ, ਚੱਲ ਦੇਖਦੇ ਹਾਂ। 1000 ਰੁਪਏ ਤੋਂ ਘੱਟ ਕੋਈ ਨਹੀਂ ਮਿਲਿਆ, ਆਖਰ ਨੂੰ ਸਾਨੂੰ ਆਹ ਰੂਮ ਲਿਆ ਗਾ ਇੱਕ।
ਬਾਬਾ ਤੂੰ ਨਹਾ ਪਹਿਲਾਂ, ਰੋਟੀ ਖਾ ਕੇ ਆਈਏ।
ਠੀਕ ਹੈ ਬਾਈ। ਹਾਂ, ਨਹਾਉਣਾ। ਹੁਣ ਨਹਾ ਕੇ ਬਈ ਥੋੜੀ ਸੁਰਤ ਆਈ ਆ। ਨਹਾਉਣ ਵੀ ਕਾਹਦਾ, 3-4 ਲੀਟਰ ਪਾਣੀ ਸੀਗਾ ਬਸ। ਉਹਦੇ ਨਾਲ ਤਾਂ ਮਾੜਾ ਮੋਟੇ ਮਿੱਟੀ ਜਿਹੜੀ ਇੰਨੀ ਪਈ ਆ, ਉਹ ਲਹੀ ਨਹੀਂ ਹਜੇ। ਹਰਪਾਲ ਨੂੰ ਪਾਣੀ ਲਿਆ ਕੇ ਦਿੰਦੇ। ਇਹਨਾਂ ਨੇ ਪਹਿਲਾਂ ਨਹੀਂ ਸਾਨੂੰ ਦੱਸਿਆ ਵੀ ਇਹਦੇ ਬਾਥਰੂਮ 'ਚ ਪਾਣੀ। ਅਸੀਂ ਵੀ ਡੂਡਣ ਅਸੀਂ ਆ ਹੋਰ ਜਿਹੜਾ ਚੈੱਕ ਨਹੀਂ ਕੀਤਾ ਗਾ। ਤੇ ਪੈਸੇ ਲੈ ਕੇ 1000 ਰੁਪਈਆ ਤੇ ਕਹਿੰਦੇ ਬਾਥਰੂਮ 'ਚ ਪਾਣੀ ਤਾਂ 8 ਵਜੇ ਆਊਗਾ ਰਾਤ ਨੂੰ। 8 ਵਜੇ ਕਹਿੰਦੇ ਹਰਪਾਲ?
10 ਵਜੇ।
10 ਵਜੇ। ਉਦੋਂ ਕੀ ਅਸੀਂ ਮੱਝਾਂ ਨਵਾਉਣੀਆਂ 10 ਵਜੇ? ਤੇ ਚੱਲ ਹਰਪਾਲ ਨਹਾ ਲਾ ਫਿਰ, ਚੱਲ ਕੇ ਕੁਛ ਖਾ ਕੇ ਆਈਏ, ਭੁੱਖ ਲੱਗੀ ਪਈ ਆ। ਅਸੀਂ ਪਹੁੰਚ ਗਏ ਜੀ ਸ਼ਿਮਲੇ। ਸ਼ਿਮਲੇ ਦੀ ਜਿਹੜੀ ਬਿਲਕੁਲ ਮੇਨ ਜਗ੍ਹਾ, ਜਿੱਥੇ ਸਾਰਿਆਂ ਨੂੰ ਪਤਾ ਹੈਗਾ, ਜਿਹੜੀ ਬਿਲਕੁਲ ਮੇਨ ਜਗ੍ਹਾ ਗੀ, ਉਹ ਹੈਗੀ ਆ ਮਾਲ ਰੋਡ। ਤੇ ਮਾਲ ਰੋਡ ਤੇ ਅੱਜ ਇੱਥੇ ਐਡਵੈਂਚਰ, ਠੀਕ ਆ, ਫੈਸਟੀਵਲ ਚੱਲ ਰਿਹਾ ਹੈਗਾ। ਇੰਨਾ ਕੁ ਜ਼ਿਆਦਾ ਰਸ਼ ਹੈਗਾ, ਤੁਸੀਂ ਕਦੇ ਦੇਖਿਆ ਨਹੀਂ ਹੋਣਾ ਮਾਲ ਰੋਡ ਤੇ ਇੰਨਾ ਜ਼ਿਆਦਾ ਰਸ਼, ਇੰਨਾ ਕਰਾਊਡ ਤੇ ਲੋਕ ਇੰਨਾ ਫਨ ਕਰੀ ਜਾਂਦੇ ਹੈਗੇ। ਅਸੀਂ ਵੀ ਬਹੁਤ ਇੰਜੋਏ ਕੀਤਾ ਤੇ ਤੁਸੀਂ ਵੀ ਦੇਖੋ ਵੀਡੀਓ ਦੇ ਵਿੱਚ। ਤੇ ਪਿੱਛੇ ਤੁਸੀਂ ਵਿਊ ਦੇਖੀ ਜਾਂਦੇ ਹੋਗੇ ਸਾਰਾ ਸ਼ਿਮਲੇ ਦਾ, ਠੀਕ ਆ। ਟਾਈਮ 11:30 ਹੋ ਗਏ ਬਈ ਇਸ ਟਾਈਮ ਤੇ ਕਰਾਊਡ ਫੁੱਲ ਹੈਗਾ ਤੇ ਉਸ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ। ਹੁਣ ਅਸੀਂ ਜਾ ਰਹੇ ਹਾਂ ਜੀ ਸ਼ਿਮਲੇ ਦਾ ਜਿਹੜਾ ਮਸ਼ਹੂਰ ਰੋਡ ਹੈ, ਮਾਲ ਰੋਡ। ਆ ਸਾਰੇ ਲੋਕ ਵੀ ਉਧਰ ਨੂੰ ਜਾਈ ਜਾਂਦੇ ਆ। ਇਸ ਟਾਈਮ ਉੱਥੇ ਪੂਰੀ ਰੌਣਕ ਹੁੰਦੀ ਹੈ, ਪਰ ਪਹਿਲਾਂ ਅਸੀਂ ਕੁਝ ਖਾਣਾ ਗਾ, ਸਾਨੂੰ ਭੁੱਖ ਬਹੁਤ ਲੱਗੀ ਪਈ ਆ।
ਇੰਨਾ ਜ਼ਿਆਦਾ ਰਸ਼ ਬਾਈ, ਮੈਂ ਤਾਂ ਇੱਕ ਵਾਰੀ ਪਹਿਲਾਂ ਆਇਆ, ਮੈਂ ਨਹੀਂ ਦੇਖਿਆ ਸੀਗਾ। Shimla ਦਾ ਆਹ ਵਿਊ ਦੇਖਣ ਨੂੰ ਮੈਂ ਤਰਸਦਾ ਸੀ ਬਾਈ। 2-3 ਸਾਲ ਪਹਿਲਾਂ ਆਇਆ ਸੀਗਾ, ਉਦੋਂ ਦੇਖਿਆ ਸੀ, ਮੈਨੂੰ ਬੜਾ ਵਧੀਆ ਲੱਗਿਆ। ਤੇ ਦੁਬਾਰੇ ਮੈਨੂੰ ਫੇਰ ਸੀਗਾ ਵੀ ਦੁਬਾਰੇ ਜਾਵਾਂ ਤੇ ਇਹ ਵਿਊ ਦੇਖਾਂ, ਕਿਵੇਂ ਪਹਾੜਾਂ ਤੇ ਲੋਕ ਵਸੇ ਹੋਏ ਆ, ਘਰ ਕਿਵੇਂ ਆਈਆਂ। ਬੜਾ ਵਧੀਆ ਲੱਗਦਾ ਗਾ ਇੱਥੇ ਖੜ੍ਹ ਕੇ ਜਦੋਂ ਦੇਖਦੇ ਆਂਗੇ। ਸਾਰਿਆਂ ਨੂੰ ਆਉਣਾ ਚਾਹੀਦਾ ਬਾਈ, ਕਿਉਂਕਿ ਜ਼ਿੰਦਗੀ ਚੱਲਦੀ ਰਹਿਣੀ ਆ, ਕੰਮ ਧੰਦੇ ਵੀ ਚੱਲਦੇ ਰਹਿਣੇ ਆਗੇ, ਪਰ ਇਹ ਦਿਨ ਮੁੜ ਕੇ ਨਹੀਂ ਆਉਣੇ। ਘੁੰਮਣ ਜ਼ਰੂਰ ਆਉਣਾ ਚਾਹੀਦਾ ਗਾ ਹਰੇਕ ਨੂੰ। ਆਹ ਵਿਊ ਵੀ ਬਹੁਤ ਵਧੀਆ ਬਾਈ, ਦੇਖ ਲਓ। ਇਹ Shimla ਦੇ ਰੂਲ ਭੰਗ ਕਰਦਾ, ਕਿੱਥੇ ਮੂਤੀ ਜਾਂਦਾ ਗਾ ਹਰਪਾਲ ਖੜਾ। ਏ ਹਰਪਾਲ ਕਹਿੰਦਾ ਬਈ ਮੈਂ ਰਬੜੀ ਖਾਣੀ ਆ ਰਾਤ ਨੂੰ 12 ਵਜੇ, ਪਤਾ ਨਹੀਂ ਇਹਦੇ ਕੀ ਕੀੜਾ ਉੱਠ ਖੜਿਆ ਰਬੜੀ ਦਾ। ਹੈਗੀ ਆ ਕੁਲਫੀ ਕੋਈ?
ਬਾਈ, ਕਿਹੜੀ ਰਬੜੀ ਯਾਰ?
ਕਿਹੜੀ ਆ? ਰਾਜਭੋਗ, ਰਾਜਭੋਗ ਤੇ ਸ਼ਾਹੀ ਪਿਸਤਾ। ਬਸ ਇਹੀ ਖਾ ਲਾ ਬਾਬਾ ਅੱਧੀ ਰਾਤ ਨੂੰ, ਹੋਰ ਤੈਨੂੰ ਹੁਣ ਕਿਹੜੀ ਮਿਲੂਗੀ?
ਕਿੰਨੇ ਦੀ ਆ ਵੱਡੇ ਬਾਈ ਇੱਕ?
ਹੈਂ?
ਲੈ।
6 ਫਲੇਵਰ ਹੈ।
आम चस्का फ्लेवर, सारे फ्लेवर है।
ਟੂ ਮਚ।
ਤੂੰ ਦੇਖ, ਤੈਨੂੰ
35, ये भी 35, ये वाला 30 रुपए का है, ये 50 का है। केड़ा चाहिए आपको? ज़्यादा इधर निकाल अंदर रख दे।
ਇਹ ਤਾਂ MRP 30 ਰੁਪਏ ਹੈ।
MRP 30 से तो 5 रुपये यहाँ आने का नहीं लगेगा। बताओ, जहाँ से आती है, दिल्ली से आता है। आइसक्रीम की गाड़ी में आता है, उसमें सीधी आएगी। बताओ, आप बताओ।
ਬਾਬਾ, MRP ਤੇ ਵਿਕਦੀ
आप बताओ ना।
ਤੂੰ ਖਾਣੀ ਹੈ ਕੁਲਫੀ ਕਿ ਨਹੀਂ?
ਕੁਲਫੀ ਤਾਂ ਖਾ ਲੈਣੇ, ਚੱਲ ਚੱਲ, ਆਹ ਦੋ ਦੇ ਦੋ ਬਈ।
ਕੁਲਫੀ ਖਾਂਦੇ ਹੋਏ ਬਾਈ ਹੁਣ ਅਸੀਂ ਜਾਂਦੇ ਆ ਆਪਦੇ ਕਮਰੇ ਵੱਲ। ਟਾਈਮ 12, 12:15 ਹੋ ਗਏ ਤੇ ਸਵੇਰ ਨੂੰ ਅਸੀਂ ਨਿਕਲਣਾ ਮਨਾਲੀ ਵੱਲ ਨੂੰ। ਹੁਣ ਅਸੀਂ ਸ਼ਿਮਲੇ ਆ, ਸਵੇਰੇ ਮਨਾਲੀ ਜਾਣਾਗਾ, ਕੁੱਲੂ ਮਨਾਲੀ। ਤੇ ਉਧਰ ਵੀ ਸਵੇਰਾ ਹਰਪਾਲ 9, 9:30 ਬੱਸ ਜਾਂਦੀ ਹੈਗੀ। ਆ ਗਏ ਜੀ, ਆ ਗਏ ਜੀ, ਆ ਗਏ, ਆ ਗਏ। 9, ਪਤਾ ਨਹੀਂ 9:30 ਬੱਸ ਜਾਂਦੀ ਹੈ, ਪਰ ਅਸੀਂ ਸੁਨੇਹਾ ਉੱਠ ਕੇ ਬਾਈ ਜਾਵਾਂਗੇ। ਮੈਂ ਤੇ ਹਰਪਾਲ ਨੇ ਜਾਣਾ ਕੁੱਲੂ ਮਨਾਲੀ ਸਵੇਰੇ। ਤੇ ਅੱਜ ਦੀ ਰਾਤ ਸ਼ਿਮਲੇ। ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।